ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵਿਰਾਜਮਾਨ ਸਮੁੱਚੀ ਸਾਧ ਸੰਗਤ ਜੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਕੋਈ ਸ਼ਬਦ ਨਹੀਂ ਕਿ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਪੰਥ ਦਰਦੀਆਂ ਦਾ ਧੰਨਵਾਦ ਕਰ ਸਕੀਏ। ਤੁਸੀਂ ਉਸੇ ਦਿਨ ਤੋਂ ਤੇਰਾਂ ਤਰੀਕ ਤੋਂ ਲੱਗ ਕੇ ਅੱਜ ਤੱਕ ਤੁਸੀਂ ਆਪਣੀਆਂ ਡਿਊਟੀ ਸੇਵਾਵਾਂ ਨਿਭਾ ਰਹੇ, ਗੁਰੂ ਨਾਲ ਪਿਆਰ ਰੱਖਦੇ ਹੋਏ। ਮੇਰੀਓ ਭੈਣੋ ਬਹਿ ਜਾਓ, ਦੋ ਚਾਰ ਮਿੰਟ ਦੀ ਗੱਲ ਆ, ਬਹੁਤ ਲਾਹਨਤ ਆਪਣੇ ਪਈ ਆ, ਹੋਰ ਨਾ ਪਵਾਈਏ। ਅੱਜ ਆਪਾਂ ਨੂੰ ਜੋ ਜੋ ਬੋਲਿਆ ਪੰਥ ਦੇ ਦਰਦੀਆਂ ਨੇ ਉਹ ਸੱਚ ਆ, ਕੋਈ ਤੋਹਮਤ ਨਹੀਂ ਲਾਈ ਆਪਣੇ ਤੇ। ਆਪਾਂ ਜੋ ਕਰਦੇ ਆ ਆਪਾਂ ਨੂੰ ਉਹਦਾ ਸ- ਸਜ਼ਾ ਮਿਲਣੀ ਪਿੰਡ ਵਾਲਿਆਂ ਨੂੰ। ਅਸੀਂ ਤੁਹਾਨੂੰ ਬੇਨਤੀ ਕਰਨੀ ਚਾਹੁੰਦੇ ਆ, ਤੁਸੀਂ ਹੁਣ ਪੰਥ ਬੈਠਾ ਆ, ਜੋ ਅਗਲੇ ਫੈਸਲੇ ਕਰਨੇ ਪੰਥ ਨੇ ਕਰਨੇ ਹੁੰਦੇ, ਉਹ ਸਾਡੇ ਵੱਸ ਦੀਆਂ ਗੱਲਾਂ ਨਹੀਂ ਗੀਆਂ, ਨਾ ਸਾਡੇ ਮਨ 'ਚ ਇੱਦਾਂ ਦੀਆਂ ਕੋਈ ਭਾਵਨਾ ਆ। ਸਾਡੇ ਕੋਲ ਜਿੰਨੀ ਜਿੰਨੀ ਸਾਡੀ ਡਿਊਟੀ ਸੀਗੀ ਅਸੀਂ ਆਪਣੀ ਨਿਭਾਈ ਜਾਂਦੇ ਹਾਂ ਔਰ ਨਿਭਾਈ ਜਾਣੀ ਆ ਗੁਰੂ ਨਾਲ ਪਿਆਰ ਰੱਖਦੇ ਹੋਏ। ਤੇ ਤੁਹਾਡਾ ਕੋਟ ਕੋਟ ਧੰਨਵਾਦ। ਕੁਝ ਸੱਜਣਾ ਵੱਲੋਂ ਜਿਹੜੀ ਉਦੋਂ ਜਦੋਂ ਆਪਾਂ ਜਿਹੜੀ ਵਿਛਾਈ ਸੀ ਸਿੰਘਾਂ ਨੇ ਸਾਰੀ ਆਪਾਂ ਬਾਹਰ ਕੱਢਤੀ ਸੀਗੀ, ਉਹ ਸਾਰੀ ਵਿਛਾਈ ਬਾਹਰ ਕੱਢ ਕੇ ਉਸ ਤੋਂ ਬਾਅਦ ਗੱਦਿਆਂ ਦੀ ਸੇਵਾ, ਚੰਦੋਆ ਸਾਹਿਬ ਦੀ ਸੇਵਾ, ਸਾਰੇ ਅੰਦਰ ਕਾਰਪੈਟ ਦੀ ਸੇਵਾ ਜਿਹੜੀ ਕੀਤੀ ਗਈ ਆ, ਉਹ ਭਾਈ ਗੁਰਦੀਪ ਸਿੰਘ ਗਿਆਨੀ ਮੋਹਨ ਸਿੰਘ ਉਹਨਾਂ ਦੇ ਲੜਕੇ ਯੂਕੇ ਵੱਲੋਂ ਕੀਤੀ ਗਈ ਆ। ਸਾਡੀ ਛੋਟੀ ਧੀ ਰਾਣੋ ਪੋਤਰੀ ਬੀਬੀ ਹਰਬੰਸ ਕੌਰ ਤੇ ਸੋਹਣ ਸਿੰਘ ਬਾਰੀਆਂ ਦੇ, ਉਹਨਾਂ ਵੱਲੋਂ ਵੀਹ ਹਜ਼ਾਰ ਰੁਪਏ ਦੀ ਸੇਵਾ, ਪੰਜ ਹਜ਼ਾਰ ਰੁਪਈਆ ਸਰਦਾਰ ਸੰਤੋਖ ਸਿੰਘ ਬਾਰੀਆਂ ਦੇ ਉਹਨਾਂ ਵੱਲੋਂ, ਅਸੀਂ ਵੀ ਆਪਣੇ ਵੱਲੋਂ ਸਾਰਿਆਂ ਨੇ ਜਿੰਨੇ ਸੀਗੇ ਪੰਜ ਪੰਜ ਹਜ਼ਾਰ ਰੁਪਈਆ ਪਾਇਆ। ਜੋ ਖਰਚਾ ਲੰਗਰਾਂ ਤੇ ਇੱਥੇ ਆਇਆ ਉਹ ਬਾਹਰ ਲਿਖ ਕੇ ਲਾਇਆ ਜਾਊਗਾ। ਕਿਸੇ ਦੇ ਮਨ 'ਚ, ਕਿਉਂਕਿ ਕਈ ਵਾਰੀ ਮਾਇਆ ਦੇ ਬਾਅਦ 'ਚ ਰੌਲੇ ਪੈਂਦੇ ਹੁੰਦੇ ਵੀ ਉੱਥੇ ਇੰਨੀ ਇਕੱਠੀ ਹੋ ਗਈ, ਇੰਨੀ ਹੋ ਗਈ ਆ। ਤੇ ਇਹ ਸਾਡੀ ਤੁਹਾਨੂੰ ਬੇਨਤੀ ਆ। ਚੀਮਾ ਸਾਹਿਬ ਡੀ ਪੀ ਆਰ ਦੀ ਗੱਲ ਕੀਤੀ ਆ, ਡੀ ਪੀ ਆਰ ਵੀ ਜੇ ਕੋਸ਼ਿਸ਼ ਕਰਾਂਗੇ ਤਾਂ ਕੱਲ੍ਹ ਮਿਲ ਜੂਗੀ, ਕੱਲ੍ਹ ਲਿਆ ਕੇ ਲਵਾ ਦਿਆਂਗੇ ਨਵੀਂ, ਪਰਸੋਂ ਲੱਗ ਜੂਗੀ। ਤੁਸੀਂ ਪੰਥ ਬੈਠਾ, ਤੁਸੀਂ ਮਾਇਆ ਹੀ ਬੈਠੀ ਆ, ਕੋਈ ਮਾਇਆ ਦੀ ਕੋਈ ਘਾਟ ਨਹੀਂ ਗੀ, ਪਰ ਜਿਹੜੀਆਂ ਸਾਡੇ ਨਗਰ ਤੋਂ ਗਲਤੀਆਂ ਹੋਈਆਂ ਉਹ ਅਸੀਂ ਤੁਹਾਤੋਂ ਪੰਥ ਤੋਂ ਵੀ ਮਾਫੀ ਮੰਗਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਵੀ ਮੰਗਦੇ ਹਾਂ। ਜਿਨ੍ਹਾਂ ਦੋਸ਼ੀਆਂ ਨੇ ਬੇਅਦਬੀ ਕੀਤੀ ਆ ਜਾਂ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ, ਮੈਂ ਕਹਿੰਦਾ ਪੰਥ ਦੇ ਦਰਦੀਓ ਉਹਨਾਂ ਦੇ ਨਾਲ ਵੀ ਕੋਈ ਲਿਹਾਜ਼ ਨਾ ਰੱਖਿਓ। ਤੁਸੀਂ ਦੋ ਵੀਡੀਓ ਉਦੋਂ ਵਾਇਰਲ ਹੋਈਆਂ, ਇੱਕ ਜਿਹੜੀ ਅਖੰਡ ਪਾਠ ਦੀ ਬਾਈ ਤੋਂ ਚੌਵੀ ਤਰੀਕ ਰੱਖੀ ਸੀ, ਉਹਦੇ ਵਿੱਚ ਖੋਸਾ ਸਾਹਿਬ ਬੋਲਦੇ ਸੀਗੇ ਤੇ ਭਾਈ ਅਮਰੀਕ ਸਿੰਘ ਨਾਲ ਸੰਗਤਾਂ ਦੇ ਨਾਲ ਖੜੇ ਸੀ, ਤਾਲਮੇਲ ਕਮੇਟੀ ਵਾਲੇ ਖੜੇ ਸੀ। ਦੂਜੀ ਵੀਡੀਓ ਉਹਨਾਂ ਦੁਸ਼ਟਾਂ ਦੀ ਸੀ ਜਿਹੜੇ ਉਹਨਾਂ ਨੂੰ ਬਚਾਉਣ ਦੇ ਲੈ ਕੇ ਆਏ ਸੀ, ਉਦੋਂ ਸੀਪੀ ਸਾਹਿਬ ਨੂੰ ਮਿਲੇ ਸੀਗੇ। ਇਸ ਕਰਕੇ ਮੇਰੀ ਬੇਨਤੀ ਆ, ਅਸੀਂ ਗੁਰੂ ਘਰ ਦੇ ਨਿਮਾਣੇ ਦਾ ਕੂਕਰ ਆ, ਉਹ ਸੇਵਾ ਕਰਦੇ ਤੁਹਾਡੇ ਨਾਲ ਜੋ ਜੋ ਸਾਨੂੰ ਸੇਵਾ ਤੁਸੀਂ ਲਾ ਕੇ ਜਾਓ, ਉਹਦੇ ਮੁਤਾਬਕ ਅਸੀਂ ਓਨੀ ਸੇਵਾ ਕਰਦੇ ਰਹਿਣਾ ਆ। ਤੇ ਹੁਣ ਆਨੰਦ ਸਾਹਿਬ ਦਾ ਪਾਠ ਹੋਣ ਤੋਂ ਅਰਦਾਸ ਹੋਵੇਗੀ। ਸਾਰੀਆਂ ਸੰਗਤਾਂ ਨੇ ਪ੍ਰਸ਼ਾਦਾ ਦੇਗ ਵਰਤ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ। ਭੁੱਲਾਂ ਦੀ ਮਾਫੀ, ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕਰੋ।
ਵਾਹਿਗੁਰੂ।